ਤੇ ਜਾਂ ਛੱਪੜ ਨਹੀਂ ਹੈਗਾ, ਇਹ ਇੱਕ ਜ਼ਮੀਨ ਹੈ ਬਿਲਕੁਲ। ਤੇ ਆਹ ਦੇਖੋ, ਆਹ ਸਾਰੇ ਘਰ ਦੀ ਕੰਧ ਡਿੱਗ ਗਈ ਆ। ਆਪਾਂ ਸਾਰੇ ਤਾਂ ਤਾਂ ਨਾ ਵੇਖੀਏ, ਆਪਾਂ ਗਰੀਬ ਲੋਕਾਂ ਦਾ ਸੋਚੀਏ, ਜਿਨ੍ਹਾਂ ਨੂੰ ਸਾਰਿਆਂ ਨੂੰ ਆਪਾਂ ਨਗਦ ਸੇਵਾ ਦੇ ਕੇ ਆਏ ਆ, ਵੀ ਸਹਾਇਤਾ ਕਰਕੇ ਆਏ ਵੀ ਤੁਸੀਂ ਤਕੜੇ ਹੋ ਕੇ ਆਪਣਾ ਕੰਮ ਕਰੋ, ਹਨਾ।
ਬਿਲਕੁਲ ਜੀ। ਹੂੰ।
ਤੇ ਉਸੇ ਤਰ੍ਹਾਂ ਹੀ ਅਸੀਂ ਚਾਲੀ ਪੰਜਾਹ ਪਰਿਵਾਰ ਹੋਰ ਕੱਢਣੇ ਕੱਲ੍ਹ ਤੱਕ। ਕਲਾਕਾਰ ਵੀਰਾਂ ਨੇ ਟਰੈਕਟਰ ਦਿੱਤੇ, ਸਾਰੀ ਸੰਸਥਾ ਤੇਲ ਦੇ ਰਹੀ ਹੈ, ਡੀਜ਼ਲ, ਬੜੀ ਚੜ੍ਹਦੀ ਕਲਾ 'ਚ ਐਲਾਨ ਕੀਤਾ ਵੀ ਅਸੀਂ ਵੀ ਵੱਧ ਚੜ੍ਹ ਕੇ ਜਦੋਂ ਲੋੜ ਪਏਗੀ ਬੀਜ ਦੀਆਂ ਟਰਾਲੀਆਂ ਭਰ ਕੇ ਲਿਆਵਾਂਗੇ। ਜਿਵੇਂ ਜਿਵੇਂ ਕੋਈ ਜ਼ਿਮੀਂਦਾਰ ਹੈ, ਕੋਈ ਪੰਜ ਕਿੱਲੇ ਵਾਲਾ ਉਸ ਹਿਸਾਬ ਨਾਲ ਬੀਜ, ਜਿਹੜਾ ਦੋ ਕਿੱਲੇ ਵਾਲਾ ਉਹਨਾਂ ਨੂੰ ਵੀ, ਹਰ ਇੱਕ ਬੰਦੇ ਦੀ ਲੋੜਵੰਦ ਦੀ ਮਦਦ ਕੀਤੀ ਜਾਏਗੀ ਇੱਥੇ।
ਹੂੰ। ਬਿਲਕੁਲ।
ਜਿਵੇਂ ਅਸੀਂ ਗਰੀਬ ਲੋਕਾਂ ਦੀ ਬਾਂਹ ਫੜ ਰਹੇ ਹਾਂ, ਜਿਨ੍ਹਾਂ ਦੇ ਘਰਾਂ ਦੇ ਛੱਤ ਵੀ ਨਹੀਂ ਗੀ ਜਾਂ ਛੱਤ ਡਿੱਗੀ ਹੋਈ ਆ, ਉਹਨਾਂ ਨੂੰ ਜਿੰਨੇ ਵੀ ਸਾਡਾ ਸੰਯੋਗ ਦੇ, ਜਿੰਨੀ ਗੁਰੂ ਨੇ ਕਿਰਪਾ ਕੀਤੀ ਹੈ, ਘੱਟੋ ਘੱਟ ਸੌ ਘਰ ਦੀ ਅੱਜ ਮਦਦ ਕਰਕੇ ਜਾਵਾਂਗੇ। ਗਾਂਹ ਗੁਰੂ ਕਿਰਪਾ ਕਰੇਗੀ ਫੇਰ ਆਵਾਂਗੇ। ਪਰ ਜਦੋਂ ਆਪਾਂ ਆਹ ਹਾਲਾਤ ਦੇਖਦੇ ਹਾਂ ਵੀ ਸਾਡੇ ਭਰਾ ਨੇ ਯਾਰ, ਸਾਡਾ ਹੀ ਪੰਜਾਬ ਏ, ਅਸੀਂ ਕਰੋੜਾਂ ਰੁਪਏ ਲੈ ਕੇ ਕਿੱਥੇ ਮਰਾਂਗੇ, ਨਾਲ ਲੈ ਜਾਂਗੇ ਕਿਤੇ? ਕੋਈ ਅੱਜ ਤੱਕ ਦੱਸੇ ਕੋਈ ਬੰਦਾ, ਆਪਾਂ ਦੇਸ਼ਾਂ ਵਿਦੇਸ਼ਾਂ ਵਾਲੇ ਵੀ ਦੱਸੋ ਵੀ ਅੱਜ ਤੱਕ ਕਰੋੜਾਂ ਰੁਪਏ ਲੈ ਕੇ ਕਿਹੜਾ ਨਾਲ ਗਿਆ? ਇੱਥੇ ਹੀ ਰਹੇ ਨਾ ਸਾਰਾ ਕੁਛ।
ਹੂੰ।
ਇਸ ਕਰਕੇ ਆਪਾਂ ਭਰਾਵਾਂ ਦੇ ਨਾਲ, ਬਜ਼ੁਰਗਾਂ ਦੇ ਨਾਲ, ਆਪਣੇ ਪੰਜਾਬ ਦੇ ਨਾਲ ਡਟ ਕੇ ਖੜੀਏ ਤਾਂ ਕਿ ਪੰਜਾਬ ਦਾ ਆਧਾਰ ਹੋ ਸਕੇ।
ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਲਗਾਤਾਰ ਹੀ ਜਿਹੜਾ ਗੁਰਦਾਸਪੁਰ ਦਾ ਦੌਰਾ ਕਰਦੇ ਪਏ ਨੇ ਤੇ ਇੱਕ ਘਰ ਦੇ ਵਿੱਚ ਪਹੁੰਚੇ ਹਾਂ ਜਿੱਥੇ ਦੀਵਾਰ ਉਹਨਾਂ ਦੇ ਢਹਿ ਗਈ ਹੋਈ ਹੈ ਤੇ ਬਿਲਕੁਲ ਨਾਲ ਕਿਸ ਤਰੀਕੇ ਨਾਲ ਜਿਹੜਾ ਪਾਣੀ ਚੜ੍ਹ ਕੇ ਆਇਆ ਹੋਇਆ। ਤੇ ਬਾਬਾ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਵੀ ਹਾਲਾਤ ਬਦ ਤੋਂ ਬੱਤਰ ਜਿਹੜੇ ਆ ਮਕਾਨਾਂ ਦੇ ਹੋਏ ਹੋਏ ਨੇ?
ਦੇਖੋ ਸਾਰੇ ਆਪਾਂ ਵੇਖਣ ਦੇ, ਦੇਖੋ ਇਹ ਐਂ ਲੱਗਦਾ ਜਿਵੇਂ ਆਪਾਂ ਨੂੰ ਕੋਈ ਟੋਭਾ ਹੈ
ਹੂੰ।
ਤੇ ਜਾਂ ਛੱਪੜ ਨਹੀਂ ਹੈਗਾ, ਇਹ ਇੱਕ ਜ਼ਮੀਨ ਹੈ ਬਿਲਕੁਲ। ਤੇ ਆਹ ਦੇਖੋ, ਆਹ ਸਾਰੇ ਘਰ ਦੀ ਕੰਧ ਡਿੱਗ ਗਈ ਆ। ਤੇ ਸਾਰੇ ਆਪਾਂ ਚੜ੍ਹਦੀ ਕਲਾ 'ਚ ਰਹਿ ਕੇ ਇਹਨਾਂ ਪਰਿਵਾਰਾਂ ਦੀ ਸੇਵਾਵਾਂ ਕਰੀਏ। ਦੇਖੋ ਆਪਾਂ ਸਾਰੇ ਤਾਂ ਤਾਂ ਨਾ ਵੇਖੀਏ, ਆਪਾਂ ਗਰੀਬ ਲੋਕਾਂ ਦਾ ਸੋਚੀਏ, ਜਿਨ੍ਹਾਂ ਦੇ ਘਰਾਂ 'ਚ ਹੁਣ ਘੱਟੋ ਘੱਟ ਤੁਸੀਂ ਸਾਰੇ ਮੀਡੀਆ ਵਾਲੇ ਨਾਲ ਸੀ, ਘੱਟੋ ਘੱਟ ਵੀ ਆਪਾਂ ਪੈਂਤੀ ਚਾਲੀ ਘਰ ਅੱਜ ਕੱਢੇ ਆ, ਜਿਨ੍ਹਾਂ ਨੂੰ ਸਾਰਿਆਂ ਨੂੰ ਆਪਾਂ ਨਗਦ ਸੇਵਾ ਦੇ ਕੇ ਆਏ ਆ, ਵੀ ਸਹਾਇਤਾ ਕਰਕੇ ਆਏ ਵੀ ਤੁਸੀਂ ਤਕੜੇ ਹੋ ਕੇ ਆਪਣਾ ਕੰਮ ਕਰੋ, ਹਨਾ।
ਬਿਲਕੁਲ ਜੀ। ਹੂੰ। ਬਿਲਕੁਲ ਜੀ। ਹੂੰ।
ਤੇ ਉਸੇ ਤਰ੍ਹਾਂ ਹੀ ਅਸੀਂ ਚਾਲੀ ਪੰਜਾਹ ਪਰਿਵਾਰ ਹੋਰ ਕੱਢਣੇ ਕੱਲ੍ਹ ਤੱਕ।
ਹੂੰ। ਬਾਬਾ ਜੀ, ਇੱਕ ਨਾ ਚੀਜ਼ ਪੁੱਛਣੀ ਚਾਹੂੰਗਾ ਵੀ ਜਿਸ ਤਰੀਕੇ ਨਾਲ ਉਹ ਖੇਤ ਨੇ ਹਨਾ, ਵੀ ਕਿੰਨੀ ਸਿਲਟ ਜਾਂ ਕਹਿ ਲਓ ਰੇਤ ਕਿੰਨੀ ਕਿੰਨੀ ਖੇਤਾਂ 'ਚ ਚੜ੍ਹੀ ਹੋਈ ਹੈ, ਤਾਂ ਉਹਨੂੰ ਕਢਾਉਣ ਦੀ ਵੀ ਮਦਦ ਜਿਹੜੀ ਕੀਤੀ ਜਾਊਗੀ ਕਿਸਾਨਾਂ ਦੀ?
ਦੇਖੋ ਤੁਸੀਂ ਉਹ ਸਾਰੀ ਜ਼ਮੀਨ ਆ ਜੀਰੀ ਦੀ, ਉਹ ਸਾਰਾ ਦੇਖੋ ਰੇਤਾ ਹੀ ਚੜਿਆ, ਵੇਖ ਲਓ ਚਾਰ ਚਾਰ ਪੰਜ ਪੰਜ ਫੁੱਟ ਤੱਕ ਜ਼ਮੀਨ ਦੇ ਝੋਨੇ ਦੇ ਉੱਤੇ, ਜੀਰੀ ਤੇ, ਹਨਾ।
ਹੂੰ। ਹੂੰ।
ਤੇ ਆਹ ਜ਼ਮੀਨ ਜਿਹੜੀ ਪੁਰਾਣੀ ਤੇ ਉਹ ਦੇਖੋ ਉੱਤੇ ਜਿਹੜਾ ਰੇਤਾ ਚੜ੍ਹ ਗਿਆ ਨਾ। ਦੇਖੋ ਆਪਾਂ ਸਾਰਿਆਂ ਦਾ ਭਲਾ ਕਰਨਾ, ਜਿਵੇਂ ਹੁਣ ਸਾਡੇ ਕਲਾਕਾਰ ਵੀਰਾਂ ਨੇ ਟਰੈਕਟਰ ਦਿੱਤੇ, ਸਾਰੀ ਸੰਸਥਾ ਤੇਲ ਦੇ ਰਹੀ ਹੈ, ਡੀਜ਼ਲ।
ਹੂੰ।
ਤੇ ਗਾਂਹ ਹੁਣ ਸਾਡੇ ਇੱਥੇ ਗੁਰਵਿੰਦਰ ਸਿੰਘ ਜੀ ਸੰਤੇ ਮਾਜਰੇ ਤੋਂ, ਇਹ ਵੀ ਬੜੀ ਚੜ੍ਹਦੀ ਕਲਾ 'ਚ ਐਲਾਨ ਕੀਤਾ ਵੀ ਅਸੀਂ ਵੀ ਵੱਧ ਚੜ੍ਹ ਕੇ ਜਦੋਂ ਲੋੜ ਪਏਗੀ ਬੀਜ ਦੀਆਂ ਟਰਾਲੀਆਂ ਭਰ ਕੇ ਲਿਆਵਾਂਗੇ। ਜਿਵੇਂ ਜਿਵੇਂ ਕੋਈ ਜ਼ਿਮੀਂਦਾਰ ਹੈ, ਕੋਈ ਪੰਜ ਕਿੱਲੇ ਵਾਲਾ ਉਸ ਹਿਸਾਬ ਨਾਲ ਬੀਜ, ਜਿਹੜਾ ਦੋ ਕਿੱਲੇ ਵਾਲਾ ਉਹਨਾਂ ਨੂੰ ਵੀ, ਹਰ ਇੱਕ ਬੰਦੇ ਦੀ ਲੋੜਵੰਦ ਦੀ ਮਦਦ ਕੀਤੀ ਜਾਏਗੀ ਇੱਥੇ।
ਹੂੰ। ਬਿਲਕੁਲ।
ਜਿਵੇਂ ਅਸੀਂ ਗਰੀਬ ਲੋਕਾਂ ਦੀ ਬਾਂਹ ਫੜ ਰਹੇ ਹਾਂ, ਜਿਨ੍ਹਾਂ ਦੇ ਘਰਾਂ ਦੇ ਛੱਤ ਵੀ ਨਹੀਂ ਗੀ ਜਾਂ ਛੱਤ ਡਿੱਗੀ ਹੋਈ ਆ, ਉਹਨਾਂ ਨੂੰ ਜਿੰਨੇ ਵੀ ਸਾਡਾ ਸੰਯੋਗ ਦੇ, ਜਿੰਨੀ ਗੁਰੂ ਨੇ ਕਿਰਪਾ ਕੀਤੀ ਹੈ, ਘੱਟੋ ਘੱਟ ਸੌ ਘਰ ਦੀ ਅੱਜ ਮਦਦ ਕਰਕੇ ਜਾਵਾਂਗੇ, ਗਾਂਹ ਗੁਰੂ ਕਿਰਪਾ ਕਰੇਗੀ ਫੇਰ ਆਵਾਂਗੇ। ਤੇ ਇੱਥੋਂ ਗੁਜਰਾਤ ਤੋਂ ਸਾਡੇ ਸਿੰਘ ਆਏ ਨੇ ਤੇ ਬੜੀ ਚੜ੍ਹਦੀ ਕਲਾ 'ਚ ਕਰ
ਬਾਬਾ ਜੀ ਇੱਕ ਨਾ ਦੇਖੋ ਵੀ ਕਿਸ ਤਰੀਕੇ ਨਾਲ
ਕੱਪੜਾ ਲੀੜਾ ਵੀ ਲੈ ਕੇ ਆਏ ਨੇ ਜੀ, ਜਿਨ੍ਹਾਂ ਦੇ ਘਰਾਂ ਤੇ ਕੱਪੜਾ ਲੀੜਾ ਨਹੀਂ ਰਿਹਾ।
ਆ ਦੇਖਣ ਦੇ ਸਾਰੀ ਕਣਕ ਭਿੱਜੀ ਪਈ, ਕੀ ਵਿਚਾਰੇ ਖਾਣੇ
ਦਾਣੇ ਜਿਹੜੇ ਦਾਣੇ ਜਿਨ੍ਹਾਂ ਨੇ ਖਾਣੇ ਤੇ ਉਹ ਖਾਣ ਜੋਗੇ ਵੀ ਨਹੀਂ ਬਚੇ ਇਸ ਸਮੇਂ ਵੀ ਸਭ ਅ, ਬਰਸਾਤਾਂ।
ਨਹੀਂ ਬੱਚੇ। ਦੇਖੋ ਹਾਂ, ਕਣਕਾਂ ਵੀ ਗਿੱਲੀਆਂ। ਦੇਖੋ ਸਮਾਂ ਹਾਲਾਤ ਆਪਾਂ ਦੇਖ ਸਕਦੇ, ਬੜਾ ਬਹੁਤ ਮਾੜਾ ਹਾਲਾਤ, ਬਹੁਤ ਆਪਾਂ ਸੋਚ ਵੀ ਨਹੀਂ ਸਕਦੇ, ਕਿਉਂਕਿ ਆਪਾਂ ਬੜੀ ਬੜੀ ਦੂਰ ਬੈਠੇ ਹਾਂ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹਾਂ, ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਬੈਠੇ, ਜਿਹਨਾਂ ਸਾਨੂੰ ਪਤਾ ਹੀ ਨਹੀਂ, ਸਾਨੂੰ ਤੇ ਰੱਬ ਹੀ ਨਹੀਂ ਚੇਤੇ।
ਹੂੰ ਪਤਾ ਹੀ ਨਹੀਂ।
ਅਸੀਂ ਹੁਣ ਚੰਡੀਗੜ੍ਹ ਰਹਿੰਦੇ ਜ਼ਿਆਦਾ, ਚਲੋ ਮੋਰਚਾ ਚੱਲਦਾ, ਜਦੋਂ ਥ੍ਰੀ ਵੀ ਟੂ ਦੇਖੀਦਾ, ਚੰਡੀਗੜ੍ਹ ਦੇਖੀਦਾ, ਉੱਥੇ ਰੱਬ ਨਹੀਂ ਚੇਤੇ ਕਿਸੇ ਨੂੰ।
ਹੂੰ ਬਿਲਕੁਲ ਜੀ।
ਪਰ ਜਦੋਂ ਆਪਾਂ ਹਾਲਾਤ ਦੇਖਦੇ ਹਾਂ ਵੀ ਸਾਡੇ ਭਰਾ ਨੇ ਯਾਰ, ਸਾਡਾ ਹੀ ਪੰਜਾਬ ਏ, ਅਸੀਂ ਕਰੋੜਾਂ ਰੁਪਏ ਲੈ ਕੇ ਕਿੱਥੇ ਮਰਾਂਗੇ, ਨਾਲ ਲੈ ਜਾਂਗੇ ਕਿਤੇ?
ਹੂੰ ਹੂੰ ਕਿਤੇ
ਕੋਈ ਅੱਜ ਤੱਕ ਦੱਸੇ ਕੋਈ ਬੰਦਾ, ਆਪਾਂ ਦੇਸ਼ਾਂ ਵਿਦੇਸ਼ਾਂ ਵਾਲੇ ਵੀ ਦੱਸੋ ਵੀ ਅੱਜ ਤੱਕ ਕਰੋੜਾਂ ਰੁਪਏ ਲੈ ਕੇ ਕਿਹੜਾ ਨਾਲ ਗਿਆ? ਇੱਥੇ ਰਹੇ ਨਾ ਸਾਰਾ ਕੁਝ।
ਹੂੰ
ਇਸ ਕਰਕੇ ਆਪਾਂ ਭਰਾਵਾਂ ਦੇ ਨਾਲ, ਬਜ਼ੁਰਗਾਂ ਦੇ ਨਾਲ, ਆਪਣੇ ਪੰਜਾਬ ਦੇ ਨਾਲ ਡਟ ਕੇ ਖੜੀਏ ਤਾਂ ਕਿ ਪੰਜਾਬ ਦਾ ਆਧਾਰ ਹੋ ਸਕੇ।
ਬਾਈ ਪਾਣੀ ਹਾਲੇ ਤੱਕ ਜਿਹੜਾ ਲੱਥਿਆ, ਕੀ ਲੱਗਦਾ ਕਦੋਂ ਤੱਕ ਜਿਹੜਾ ਲੱਥੂਗਾ, ਕਦੋਂ ਇਹਨਾਂ ਦੀ ਵਿਚਾਰਿਆਂ ਦੀ ਫੇਰ ਅ, ਜਿਹੜੀ ਜ਼ਮੀਨ ਸਹੀ ਹੋਊਗੀ ਤੇ ਵਿਚਾਰੇ ਫਸਲ ਜੋਗੇ ਹੋਣ?
ਬਾਰਿਸ਼ਾਂ ਹੀ ਪਈ ਜਾਂਦੀਆਂ ਜੀ, ਬਾਰਿਸ਼ ਨਹੀਂ ਰੁਕਣ ਦਾ ਨਾਂ ਲੈਂਦੀ।
ਹੂੰ
ਕੀ ਪਤਾ ਹੁਣ ਬਾਰਿਸ਼ ਕਦੋਂ ਤੱਕ ਰੁਕੇ ਜੀ।
ਹਾਂਜੀ ਬਾਬਾ।
ਗਾਂ ਫੇਰ ਬੱਦਲ ਦੇਖੋ ਕਿਵੇਂ ਲਿਸ਼ਕਣ ਦੇ ਉੱਤੋਂ, ਕਿਵੇਂ
ਹੂੰ ਬਿਲਕੁਲ, ਹੁਣ ਵੀ
ਅੱਜ
ਆਵਾਜ਼ ਆ ਰਹੀ।
ਹੁਣ ਵੀ ਅ, ਵਾਛੜ ਪਈ ਸੀ ਕਾਫੀ ਬ- ਤੇਜ਼ ਵਾਛੜ ਜਿਹੜੀ ਪਈ ਆ, ਪਰ ਉਹ ਜਦੋਂ ਇਹਨਾਂ ਨੂੰ ਕਿਤੇ ਸੂਰਜ ਦਾ ਕਿਤੇ ਤਿਣਕਾ ਨਜ਼ਰ ਆਉਂਦਾ ਤੇ ਮੁੜ ਕੇ ਫੇਰ ਉਸੇ ਤਰੀਕੇ ਨਾਲ ਬਰਸਾਤ
ਵੀ ਬਾਰਿਸ਼ ਪੈ ਲਈ। ਹਾਂਜੀ,
ਦੇਖੋ ਮਨ 'ਚ ਡਰ ਆ ਸਾਰਿਆਂ ਦੇ। ਹੁਣ ਪਿੱਛੇ ਬੈਠੇ ਸੀ ਦੁਕਾਨਾਂ ਵਾਲੇ ਰੋ ਰਹੇ ਸੀ, ਕਹਿੰਦੇ ਅਜੇ ਤੇ ਪਾਣੀ ਸੁੱਕਿਆ ਨਹੀਂ, ਰੱਬ ਫੇਰ ਕਿਰਪਾ ਨਾ ਕਰਦੇ ਕਿਤੇ, ਕਿਉਂਕਿ ਪਾਣੀ ਦਰਿਆ ਬਣ ਵੱਜੇ ਉੱਥੇ ਤਾਂ ਖੁੱਲੇ ਹੀ ਸਾਰੇ ਦਰਿਆ।
ਫੇਰ ਫੇਰ ਕਰਦਾ। ਹਾਂ। ਹੂੰ
ਕੱਪੜਿਆਂ ਦੀ ਵੀ ਸੇਵਾ ਲੈ ਕੇ ਆਏ ਗੁਜਰਾਤ ਤੋਂ ਜੀ।
ਇਹ ਦੇਖੋ ਗੁਜਰਾਤ ਤੋਂ ਸੂਟ ਲੈ ਕੇ ਆਏ ਆ।
ਜਿਹੜੇ ਪਰਿਵਾਰਾਂ ਜਿਹੜੇ ਪਰਿਵਾਰਾਂ ਕੋਲ ਕੱਪੜਾ ਲੀੜਾ ਨਹੀਂ ਹੈਗਾ, ਉਹਨਾਂ ਨੂੰ ਕੱਪੜਾ ਲੀੜਾ ਵੀ ਦਿੰਦੇ ਆ ਜੀ।
ਹੂੰ ਹੂੰ
ਬਾਕੀ ਜੋ ਵੀ ਸੇਵਾ ਹੋਰ ਕੋਈ ਕਹਿੰਦਾ, ਉੱਦਾਂ ਦੀ ਆਪਾਂ ਕਰਦੇ ਆ ਜੀ।
ਬਾਬਾ ਜੀ ਨੇ ਦੱਸਿਆ ਵੀ ਜਦੋਂ ਇਸ ਸਾਰੇ ਹਾਲਾਤ ਠੀਕ ਹੋਣਗੇ ਮੁੜ ਕਣਕ ਦੇ ਦਾਣੇ ਵੀ ਲੈ ਕੇ ਆਉਂਗੇ ਇੱਥੇ, ਬੀਜ ਲੈ ਕੇ ਆਉਂਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਲੈ ਕੇ ਆਵਾਂਗੇ ਜੀ। ਜਿਹੀ ਜਿਹੀ ਰਿਕੁਆਇਰਮੈਂਟ ਹੋਈ, ਡੀਜ਼ਲ ਦੀ ਵੀ ਲੋੜ ਹੋਈ, ਡੀਜ਼ਲ ਵੀ ਦੇਵਾਂਗੇ ਜੀ।
ਹੂੰ
ਜੇ ਮਤਲਬ ਜਿੱਥੇ ਕਣਕ ਦੀ ਲੋੜ ਹੋਈ, ਉੱਥੇ ਕਣਕ ਬੀਜ ਵਾਸਤੇ ਵੀ ਦੇਵਾਂਗੇ। ਬਾਕੀ ਅਸੀਂ ਟਰੈਕਟਰ ਵੀ ਲੈ ਕੇ ਆਵਾਂਗੇ ਨਾਲ। ਜਿੰਨੀ ਸੇਵਾ ਹੋਈ ਆਪਾਂ ਵੱਧ ਤੋਂ ਵੱਧ ਕਰਾਂਗੇ ਜੀ।
ਹੁਣ ਕੱਲ ਵੀ ਸਾਡੇ ਸਿੰਘ ਪੱਚੀ ਤੀਹ ਟਰਾਲੀਆਂ ਮਿੱਟੀ ਦੇ ਦੇ ਕੇ ਆਏ ਉੱਥੇ ਜਿੱਥੇ ਜਿੱਥੇ ਲੋੜ ਸੀ ਬੰਨ ਤੇ।
ਹੂੰ ਬੰਦ ਤੇ। ਹੂੰ
ਇਸੇ ਤਰ੍ਹਾਂ ਭਾਜੀ ਦੇਖੋ ਗੁਜਰਾਤ ਤੋਂ ਬੱਚਿਆਂ ਲਈ ਕੱਪੜੇ ਵੀ ਲੈ ਕੇ ਆਏ ਨਾਲ ਸੇਵਾ ਤੇ ਲੈ ਕੇ ਗੁਜਰਾਤ ਤੋਂ, ਅਹਿਮਦਾਬਾਦ ਤੋਂ।
ਹੂੰ
ਇਹ ਸਾਡੇ ਸਿੰਘ ਆ ਟੀਮ ਸਾਰੀ ਅਹਿਮਦਾਬਾਦ ਗੁਜਰਾਤ ਤੋਂ ਆਈ ਹੈ।
ਬਾਬਾ ਜੀ ਮੈਂ ਨਾ ਇਸੇ ਤੁਸੀਂ ਜਿੱਦਾਂ ਗੱਲ ਕੀਤੀ ਵੀ ਅਹਿਮਦਾਬਾਦ ਤੋਂ, ਤੇ ਇਹ ਮੂੰਹ ਭਰ ਕੇ ਆਉਂਦਾ ਵੀ ਕਿੰਨੀ ਕਿੰਨੇ ਪਾਰੋਂ ਜਿਹੜਾ ਚੱਲ ਕੇ ਆਏ ਨੇ, ਵੀ ਜਿਹੜੀਆਂ ਜੜ੍ਹਾਂ ਉਹ ਪੰਜਾਬ ਨਾਲ ਹਾਲੇ ਵੀ ਜੁੜੀਆਂ ਹੋਈਆਂ ਨੇ, ਭਾਵੇਂ ਪੰਜਾਬ ਤੋਂ ਬਾਹਰ ਜਾ ਕੇ ਵਸ ਗਏ ਨੇ ਪਰ ਉਹ ਜੜ੍ਹਾਂ ਉੱਥੇ ਹੀ ਨੇ।
ਦੇਖੋ ਦੇਖੋ ਇਹਨਾਂ ਨੇ ਬਿਜ਼ਨਸ ਗੁਜਰਾਤ 'ਚ ਬੜਾ ਤਕੜਾ ਖੜਾ ਕਰ ਲਿਆ।
ਹੂੰ
ਇਹਨਾਂ ਦੇ ਕਹਿੰਦੇ ਪਰਿਵਾਰਾਂ ਨੇ ਕਰੋੜਾਂ ਅਰਬਾਂ ਦਾ ਬਿਜ਼ਨਸ ਆ।
ਹੂੰ ਬਿਲਕੁਲ।
ਬਿਜ਼ਨਸ ਕੀ ਕਰੂਗਾ? ਇਹਨਾਂ ਦੇ ਮਨ 'ਚ ਪਿਆਰ ਸੀ ਨਾ, ਕਾਹਦੇ ਲਈ?
ਹੂੰ Punjab.
ਪੰਜਾਬ ਲਈ, ਕਿਉਂਕਿ ਪੰਜਾਬ ਇਹਨਾਂ ਦੀ ਜੜ੍ਹ ਆ, ਪੰਜਾਬ ਇਹਨਾਂ ਦਾ ਘਰ ਆ। ਜਿੱਥੇ ਮਰਜ਼ੀ ਜਾਣ ਦੇਸ਼ਾਂ ਵਿਦੇਸ਼ਾਂ 'ਚ, ਭਾਵੇਂ ਗੁਜਰਾਤ 'ਚ ਆ, ਪਰ ਘਰ ਇਹਨਾਂ ਦਾ ਇਹ ਆ।
ਹੂੰ ਇਹ ਬਿਲਕੁਲ।
ਆਪਣੇ ਘਰ ਨੂੰ ਪਿਆਰ ਕਰਨ ਕਰਕੇ ਇੰਨੀਆਂ ਸੇਵਾਵਾਂ ਗੁਜਰਾਤ ਤੋਂ ਲੈ ਕੇ ਆਏ ਆ। ਦੇਖੋ ਕੱਪੜਿਆਂ ਤੱਕ ਵੀ ਬੱਚਿਆਂ ਦੇ ਲੈ ਕੇ ਆਏ ਆ। ਇਹਨੂੰ ਪਿਆਰ ਕਹਿੰਦੇ ਆ,
ਮਾਂ ਮਿੱਟੀ ਦਾ ਮੋਹ ਕਹਿੰਦੇ ਆ ਹੀ ਜਾਂਦਾ ਵੀ ਜਿੱਥੇ ਮਰਜ਼ੀ ਬੈਠੇ ਹੋਏ।
ਆਪਣੇ ਘਰ ਦਾ ਪਿਆਰ ਹੁੰਦਾ। ਤੇ ਬਾਕੀ ਤੁਸੀਂ ਭਾਜੀ ਨੂੰ ਪੁੱਛੋ ਵੀ ਕਿੰਨਾ ਪਿਆਰ ਹੈ, ਕਿਹੜੇ ਹਿਸਾਬ ਨਾਲ ਏਡੀ ਦੂਰੋਂ ਆਉਣਾ।
ਹਾਂ ਬਾਬਾ ਜੀ, ਅ, ਜਿਵੇਂ ਹੁਣ ਬਾਬਾ ਜੀ ਨੇ ਬਿਆਨ ਕੀਤਾ ਵੀ ਮੋਹ ਜਿਹੜਾ ਖਿੱਚ ਕੇ ਲੈ ਕੇ ਆਇਆ ਇੱਥੇ ਤੇ।
ਦੇਖੋ, ਜਨਮ ਭੂਮੀ ਨੂੰ ਕੋਈ ਭੁੱਲ ਨਹੀਂ ਸਕਦਾ। ਜਿੱਥੋਂ ਤੱਕ ਜੀ ਆ ਉਸ ਤੱਕ ਪਿਆਰ ਆ ਪੰਜਾਬ ਨਾਲ। ਔਰ ਅਸੀਂ ਜਿੰਨੇ ਵੀ ਵਸਦੇ ਆ ਪੰਜਾਬ ਦੇ, ਉਹ ਗਏ ਹੋਏ ਗੁਜਰਾਤ 'ਚ, ਤੇ ਸਾਰਿਆਂ ਦਾ ਮੋਹ ਤਾਂ ਪੰਜਾਬ 'ਚ ਹੀ ਆ, ਕਿਉਂ ਸਾਡੀ ਜਿਹੜੀ ਜਨਮ ਭੂਮੀ ਆ, ਜਨਮ ਭੂਮੀ ਨੂੰ ਕੌਣ ਛੱਡਦਾ?
ਹੂੰ ਬਿਲਕੁਲ ਜੀ।
ਅਤੇ ਅਸੀਂ ਅੱਜ ਸਾਡੀ ਇਸ ਪੰਜਾਬ ਦੇ ਵਿੱਚ ਜਿਹੜਾ ਇੰਨੀ ਵੱਡਾ ਤਕਲੀਫ ਆਈ, ਉਹ ਤਕਲੀਫ ਦਾ ਅਸੀਂ ਚਲੋ ਫਿਰ ਜੋ ਵੀ ਸਹਿਯੋਗ ਦੇ ਕੇ ਇਸ ਤਕਲੀਫ ਨੂੰ ਦੂਰ ਹੋ ਸਕੇ, ਜਿੰਨਾ ਹੋ ਸਕੇ। ਜਿਵੇਂ ਬਾਬਾ ਜੀ ਬਾਬਾ ਜੀ ਸਾਡੇ ਚਮਕੌਰ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੇ ਨਾਲ ਹੋਰ ਚੰਡੀਗੜ੍ਹ ਤੋਂ ਵੀ ਆਏ ਹੋਏ ਨੇ ਅਤੇ ਹੋਰ ਲੁਧਿਆਣੇ ਤੋਂ ਟੀਮਾਂ
ਜਥੇਦਾਰ ਸਾਹਿਬ, ਹਾਂਜੀ।
ਲੁਧਿਆਣੇ ਤੋਂ ਜਥੇਦਾਰ ਆਏ, ਇੱਧਰ ਬਾਬਾ ਕੁਲਦੀਪ ਸਿੰਘ, ਬਾਬਾ ਸਤਨਾਮ ਸਿੰਘ ਜੀ ਲੁਧਿਆਣੇ ਤੋਂ, ਇੱਧਰ ਜਵਾਨ ਸਾਹਿਬ
ਨੇ, ਸਾਡੇ ਪਿੰਡਾਂ ਦੇ ਜਿਹੜੇ ਸਾਡੇ ਪਿੰਡ ਹਰਿਆਣੇ 'ਚ ਨੇ, ਹਰਿਆਣੇ ਤੋਂ ਸਾਡੇ ਪਿੰਡ ਉਹਨਾਂ ਦੇ ਖੇੜੀ ਮੰਡਵਾਲ 'ਚ ਉਹ ਵੀ ਆਏ ਹੋਏ ਨੇ ਸਾਡੇ ਨਾਲ ਸੇਵਾ 'ਚ।
ਤੇ ਇਹ ਸੇਵਾ ਇਦਾਂ ਹੀ ਚੱਲਦੀ ਰਹੂਗੀ ਜਦ ਤੱਕ?
ਇਹ ਸੇਵਾ ਜਦੋਂ ਤੱਕ ਕਿਰਪਾ ਕਰੇਗਾ ਨਾ ਅਕਾਲ ਪੁਰਖ, ਉੱਥੋਂ ਤੱਕ ਇਹ ਚੱਲਦੀ ਰਹਿਣੀ।
ਹੂੰ ਹੂੰ
ਭਾਜੀ ਨਾਲ ਜਿਹਨਾਂ ਨਾਲ ਦਾਣਿਆਂ ਦਾ ਸੇਵਾ ਕਰਨੀ ਆ, ਉਹਨਾਂ ਦੇ ਨਾਲ ਬਾਬਾ ਜੀ ਦਾ ਹੁਕਮ ਹੋਏਗਾ, ਅਸੀਂ ਨਾਲ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਸੇਵਾ ਨਿਭਾਵਾਂਗੇ।
ਹੂੰ ਮੁੜ ਰੰਗਲਾ ਪੰਜਾਬ ਬਣਾਉਂਗੇ।
ਵਾਹ, ਫਿਰ ਰੰਗਲਾ ਪੰਜਾਬ। ਉਹ ਰੰਗਲਾ ਆਇਆ ਨਾ ਕਦੀ ਇਹਨਾਂ ਨੇ ਕਿਸੇ ਦੇ ਅੱਗੇ ਮੰਗੀ ਆ
ਉਹ ਸੇਵਾ ਦੇ ਰਹੀ ਹੈ।
ਹੂੰ
ਦਾਤ, ਨਾ ਮੰਗਣਗੇ। ਇਹ ਤੇ ਵੀ ਪੰਜਾਬ ਹੀ ਹੈ ਜਿਹੜਾ ਦੋ ਦੋ ਮਹੀਨਿਆਂ 'ਚ ਖੜੇ ਹੋ ਜਾਣਾ ਇਹਨੇ।
ਹੂੰ
ਬਾਬੇ ਨਾਨਕ ਦੀ ਬੜੀ ਕਿਰਪਾ ਹੈ ਜੀ।
ਇਹ ਗੁਰੂ ਦੀ ਮਿਹਰ ਆ, ਇਹ ਗੁਰੂ ਦੀ ਮਿਹਰ ਹੈ ਪੰਜਾਬ ਤੇ।
ਬਾਬਾ ਜੀ, ਦੇਖ ਲਓ ਇੰਨੇ ਮਾੜੇ ਹਾਲਾਤ ਨੇ ਹਨਾ, ਵੀ ਜਿਸ ਤਰੀਕੇ ਨਾਲ ਦੇਖਦੇ ਹਾਂ ਵੀ ਪਾਣੀ ਹੈ, ਘਰਾਂ ਦੇ ਵਿੱਚ ਪਾਣੀ ਹੈ, ਪਰ ਜੋ ਚੜ੍ਹਦੀ ਕਲਾ ਦਾ ਬੁਲਾਰਾ ਦਿੰਦੇ ਨੇ ਨਾ ਇਹ ਪਰਿਵਾਰ, ਜਦੋਂ ਇਹਨਾਂ ਦੇ ਘਰੇ ਪਹੁੰਚੋ, ਚਾਹ ਪਾਣੀ ਪਹਿਲੇ ਪੈਰ ਤੇ ਪੁੱਛਦੇ ਨੇ ਵੀ ਵੀਰੇ ਚਾਹ ਛਕੋਗੇ, ਜਲ ਛਕੋਗੇ?
ਦੇਖੋ, ਜਿੰਨਿਆਂ ਪਰਿਵਾਰਾਂ 'ਚ ਗਏ, ਦੇਖੋ ਵੀ ਆਪਾਂ ਹਾਲਾਤ ਵੇਖ ਕੇ ਨਾ ਆਪਾਂ ਸੋਚ ਨਹੀਂ ਸਕਦੇ ਵੀ ਇਹ ਘਰ 'ਚ ਆਪਾਂ ਨੂੰ ਪਾਣੀ ਮਿਲ ਜੇਗਾ, ਪਰ ਅਗਲਾ ਪੁੱਛਦਾ ਯਾਰ, ਅਗਲਾ ਕਹਿੰਦਾ ਚਾਹ ਪੀਓ, ਪਾਣੀ ਪੀਓ, ਬਹਿ ਜਾਓ, ਪਰ ਉਹਨਾਂ ਕੋਲ ਆਪਣੇ ਬਹਿਣ ਲਈ ਵੀ ਥਾਂ ਨਹੀਂ ਹੈਗਾ।
ਹੂੰ ਬਿਲਕੁਲ, ਅਗਲਾ ਚਾਹ ਤੀਕਰ ਪੁੱਛਦਾ। ਹੂੰ ਹੂੰ
ਹਾਂ, ਆਹ ਦੇਖ ਲਓ, ਇੱਧਰ ਦਿਖਾ ਦਿਓ ਜੀ, ਡੰਗਰਾਂ ਨੂੰ ਵੀ
ਆਪਣੇ ਬਹਿਣ ਲਈ ਦੇਖੋ ਥਾਂ ਨਹੀਂ, ਕੱਪੜੇ ਬਾਹਰ ਪਏ ਆ,
ਹੂੰ
ਬੱਕਰੀਆਂ ਨੂੰ ਵੀ ਜਗ੍ਹਾ ਨਹੀਂ ਹੈ।
ਕਣਕ ਭਿੱਜੀ ਪਈ ਏ, ਪਰ ਫਿਰ ਵੀ ਅਗਲਾ ਕਹਿੰਦਾ ਨਹੀਂ ਯਾਰ, ਤੁਸੀਂ ਕਿੱਥੋਂ ਚੱਲ ਕੇ ਆਏ ਸਾਡੇ ਲਈ, ਕਿਉਂਕਿ ਸਾਨੂੰ ਜੇ ਦਰਦ ਆ ਉਹਨਾਂ ਨੂੰ ਵੀ ਦਰਦ ਹੈ ਸਾਡਾ।
ਹੂੰ ਦਰਦ, ਬਿਲਕੁਲ ਜੀ।
ਇਸ ਕਰਕੇ ਪੰਜਾਬ ਵਾਲਿਓ, ਆਪਾਂ ਸਾਰੇ ਤਕੜੇ ਹੋਈਏ, ਸੋਚੀਏ,
ਉਹ ਸਿੰਘਾਂ ਬਾਅਦ ਚ ਫੜੀਆਂ ਪਿਆ
ਹੂੰ
ਤਕੜੇ ਹੋ ਕੇ ਆਪਾਂ ਆਪਣੇ ਪੰਜਾਬ ਦੇ ਨਾਲ ਖੜਨਾ ਹੈ। ਇਹ ਪੰਜਾਬ, ਇਹਨੂੰ ਕੋਈ ਫਰਕ ਨਹੀਂ ਪੈਂਦਾ, ਬੜੀ ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਰਹਿਣਾ ਪੰਜਾਬ ਨੇ।
ਹੂੰ
ਬਾਬਾ ਜੀ ਇੱਧਰ ਜ਼ਰਾ
ਵਾਹਿਗੁਰੂ ਜੀ ਕਾ ਖਾਲਸਾ।
ਆਪਾਂ ਦਈਏ ਸੇਵਾ,
ਉਹਨਾਂ ਨੂੰ ਕੱਪੜਿਆਂ ਦੀ ਸੇਵਾ।
ਹਾਂਜੀ, ਸੇਵਾ ਸੇਵਾ ਬਾਬਾ ਜੀ।
ਆਜੋ।